ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਗੱਲ ਕਰਨੀ ਹੈ ਕਿ ਪੇਪਰ ਚੈੱਕ ਹੁੰਦੇ ਨੇ ਜਿਹੜੇ, ਉਹਨੂੰ ਚੈੱਕ ਕਰਨ ਸਮੇਂ ਦੇਖਿਆ ਜਾਂਦਾ ਹੈ ਕਿ ਬੱਚਾ ਪੇਪਰ ਹੱਲ ਕਿਵੇਂ ਕਰ ਰਿਹਾ। ਇਸ ਕਰਕੇ ਹੱਲ ਕਰਨ ਦੇ ਢੰਗ ਦੱਸਣ ਲੱਗੀ ਹਾਂ, ਜਿਨ੍ਹਾਂ ਨੂੰ ਤੁਸੀਂ ਸੋਲਵ ਕਰਨ ਸਮੇਂ ਧਿਆਨ ਦੇ ਵਿੱਚ ਰੱਖਣਾ। ਤੇ ਪੇਪਰ ਹੁਣ ਸਭ ਦੇ ਕਲਾਸਾਂ ਦੇ ਤਕਰੀਬਨ ਚੱਲ ਹੀ ਰਹੇ ਨੇ, ਇਸ ਕਰਕੇ ਧਿਆਨ ਨਾਲ ਸੁਣਿਓ ਤੇ ਪੇਪਰ ਹੱਲ ਵੀ ਧਿਆਨ ਨਾਲ ਹੀ ਕਰਿਓ, ਕਿਉਂਕਿ ਜਦੋਂ ਪੇਪਰ ਅਸੀਂ ਚੈੱਕ ਕਰਦੇ ਹਾਂ ਤਾਂ ਉਹਦੇ ਵਿੱਚ ਤਰਤੀਬ ਬਣੀ ਹੁੰਦੀ ਹੈ ਕਿ ਕੁਐਸਚਨ ਨੇ ਜਿਹੜੇ ਉਹ ਉਹਨਾਂ ਦੇ ਨੰਬਰ ਅਗਲੇ ਪੇਜ ਤੇ ਲਿਆ ਕੇ ਅਸੀਂ ਲਿਖਣੇ ਹੁੰਦੇ ਨੇ। ਪ੍ਰਸ਼ਨ ਨੰਬਰ 1 ਦੇ, ਫਿਰ ਉਹ ਤੋਂ ਬਾਅਦ 2 ਦੇ, ਫਿਰ 3 ਦੇ, 4 ਦੇ, 5 ਦੇ, ਐਵੇਂ ਸਾਰੇ ਲਿਖਣ ਤੋਂ ਬਾਅਦ ਫਿਰ ਅੱਗੇ ਅਸੀਂ ਕਰਨਾ ਹੁੰਦਾ ਉਹਦਾ ਟੋਟਲ। ਇਸ ਕਰਕੇ ਜੇ ਤਾਂ ਤਰਤੀਬ ਦੇ ਵਿੱਚ ਬੱਚੇ ਨੇ ਐਨ ਵਧੀਆ ਢੰਗ ਨਾਲ ਪੇਪਰ ਪ੍ਰਸ਼ਨ ਸਾਰੇ ਹੱਲ ਕੀਤੇ ਹੁੰਦੇ ਨੇ ਤਾਂ ਚੈੱਕ ਕਰਨ ਵਾਲੇ ਦਾ ਮਨ ਵੀ ਖੁਸ਼ ਹੋ ਜਾਂਦਾ ਤੇ ਫਿਰ ਉਹ ਨੰਬਰ ਵੀ ਉਸੇ ਹਿਸਾਬ ਨਾਲ ਦਿੰਦਾ। ਜੇ ਹੁਣ ਤੁਸੀਂ ਕੋਈ ਪ੍ਰਸ਼ਨ ਚੱਕ ਕੇ ਦੂਜੇ ਹੋਰ ਪਾਸੇ ਪਾ ਦਿੰਦੇ ਹੋ, ਹੋਰ ਪਾਸੇ ਕਰ ਦਿੰਦੇ ਹੋ, ਫਿਰ ਉਹਦੇ ਨਾਲ ਚੈੱਕ ਕਰਨ ਦੇ ਵਿੱਚ ਤਾਂ ਸਮੱਸਿਆ ਆਉਂਦੀ ਹੋਈ ਹੈ ਤੇ ਤੁਹਾਡੇ ਨੰਬਰ ਘਟਣ ਦੇ ਚਾਂਸ ਵੀ ਹੁੰਦੇ ਨੇ। ਮੰਨ ਲਓ ਤੁਹਾਨੂੰ ਪ੍ਰਸ਼ਨ ਨੰਬਰ 1 ਹੈ, ਉਹਦੇ ਅੱਗੇ ਭਾਗ ਨੇ ਊੜਾ, ਆੜਾ, ਈੜੀ, ਸੱਸਾ ਜਾਂ A B C D E F G H, ਕੁਝ ਵੀ ਹੋ ਸਕਦਾ। ਤੇ ਜੇ ਹੁਣ ਤੁਸੀਂ ਇਹਨੂੰ ਹੱਲ ਕਰਨ ਸਮੇਂ ਪਹਿਲਾਂ ਸੱਸੇ ਦਾ ਉੱਤਰ ਪਾਤਾ ਚੱਕ ਕੇ, ਉਹ ਤੋਂ ਬਾਅਦ ਫਿਰ ਆੜਾ ਚੱਕ ਲਿਆ, ਫਿਰ ਊੜਾ ਚੱਕ ਲਿਆ, ਫਿਰ ਈੜੀ ਚੱਕ ਲਈ। ਕਈ ਵਾਰ ਪ੍ਰਸ਼ਨ ਵੀ ਨਹੀਂ ਲਿਖਿਆ ਹੁੰਦਾ ਨਾਲ, ਤੇ ਫਿਰ ਉਹਦੇ 'ਚ ਲੱਭਣਾ ਪੈਂਦਾ ਵੀ ਇਹ ਕਿਹੜੇ ਪ੍ਰਸ਼ਨ ਦਾ ਉੱਤਰ ਬੱਚਾ ਲਿਖ ਰਿਹਾ। ਉਹਦੇ ਵਿੱਚ ਤਾਂ ਫਿਰ ਬਹੁਤ ਚਾਂਸ ਹੁੰਦੇ ਨੇ ਨੰਬਰ ਘਟਣ ਦੇ। ਤੇ ਉਹ ਤੋਂ ਬਾਅਦ ਪ੍ਰਸ਼ਨ ਨੰਬਰ 2, ਉਹਨੂੰ 2 ਦੀ ਜਗ੍ਹਾ ਤੇ ਕਰਨਾ ਹੱਲ ਜਾ ਕੇ, 3 ਨੂੰ 3 ਦੀ ਜਗ੍ਹਾ ਤੇ ਹੀ ਕਰਨਾ, 4 ਨੂੰ 4 ਦੀ ਜਗ੍ਹਾ ਤੇ ਹੀ ਕਰਨਾ। ਹਾਂ, ਹੋ ਸਕਦਾ ਕਿ ਤੁਹਾਨੂੰ ਕੋਈ ਕੁਐਸਚਨ ਲੱਗੇ ਕਿ ਇਹਨੂੰ ਮੈਂ ਬਾਅਦ ਚ ਹੱਲ ਕਰੂੰਗਾ, ਤਾਂ ਉਹਦੇ ਲਈ ਜਗ੍ਹਾ ਛੱਡ ਦਿਓ। ਪਤਾ ਹੀ ਹੁੰਦਾ ਆਪਾਂ ਨੂੰ ਵੀ ਇਹਦਾ ਉੱਤਰ ਕਿੰਨੀ ਕੁ ਜਗ੍ਹਾ ਦੇ ਵਿੱਚ ਆਉਣਾ। ਜ਼ਿਆਦਾਤਰ ਕੋਸ਼ਿਸ਼ ਮਤਲਬ ਇਹੀ ਕਰੋ। ਬਾਈ ਚਾਂਸ ਚੱਲ ਬਾਅਦ ਚ ਤੁਹਾਨੂੰ ਯਾਦ ਆ ਗਿਆ, ਕੋਈ ਕੁਐਸਚਨ ਪਿੱਛੇ ਰਹਿ ਗਿਆ ਤੁਹਾਡਾ, ਤਾਂ ਉਹਨੂੰ ਛੱਡੋ ਨਾ, ਫਿਰ ਕਰ ਦੋ ਪਿੱਛੇ ਜਾ ਕੇ ਹੱਲ। ਪਰ ਜਿਹੜਾ ਅਸਲੀ ਢੰਗ ਹੈ ਸਹੀ ਕਰਨ ਦਾ, ਉਹ ਐਵੇਂ ਹੀ ਹੈ, ਸੀਰੀਜ਼ ਦੇ ਵਿੱਚ ਹੀ ਹੱਲ ਕਰਨਾ ਹੁੰਦਾ ਪੇਪਰ। ਤਰਤੀਬ ਦੇ ਵਿੱਚ ਹੱਲ ਕਰੋਗੇ ਤੇ ਲਿਖਾਈ ਬਿਲਕੁਲ ਸੋਹਣੀ, ਸਾਫ਼ ਸੁਥਰੀ। ਹਰ ਪ੍ਰਸ਼ਨ ਦਾ ਉੱਤਰ ਲਿਖਣ ਤੋਂ ਬਾਅਦ ਲਾਈਨ ਲਾਉਣੀ ਹੁੰਦੀ ਹੈ ਪੈਨਸਿਲ ਦੇ ਨਾਲ।
ਕਈ ਬੱਚਿਆਂ ਦਾ ਤਾਂ ਇੰਨਾ ਸੋਹਣਾ ਪੇਪਰ ਹੁੰਦਾ ਕਿ ਰੂਹ ਖੁਸ਼ ਹੋ ਜਾਂਦੀ ਹੈ ਚੈੱਕ ਕਰਦੇ ਹੋਏ, ਤੇ ਫਿਰ ਨੰਬਰ ਵੀ ਜੀ ਨਹੀਂ ਕਰਦਾ ਹੁੰਦਾ ਕਿ ਨੰਬਰ ਕੱਟੀਏ ਕਿੱਥੋਂ। ਇਸ ਕਰਕੇ ਜਿਵੇਂ ਹੁਣ ਤੁਹਾਡੇ ਪੇਪਰ ਚੱਲਦੇ ਨੇ, ਸਭ ਨੇ ਐਨ ਵਧੀਆ ਵਧੀਆ ਤਿਆਰੀ ਕਰਨੀ ਹੈ ਪੇਪਰਾਂ ਦੀ, ਤੇ ਪੇਪਰ ਹੱਲ ਕਰਨ ਸਮੇਂ ਘਬਰਾਉਣਾ ਨਹੀਂ ਹੈ ਬਿਲਕੁਲ ਵੀ। ਸਾਰਾ ਪੇਪਰ ਤਰਤੀਬ ਦੇ ਵਿੱਚ ਹੱਲ ਕਰਨਾ, ਤਾਂ ਜੋ ਐਨ ਸਭ ਦੇ ਵਧੀਆ ਵਧੀਆ ਨੰਬਰ ਆਉਣ ਤੇ ਤੁਸੀਂ ਵੀ ਖੁਸ਼ ਹੋਵੋ, ਤੁਹਾਡੇ ਮਾਪੇ ਵੀ। ਉਮੀਦ ਹੈ ਸਾਰੇ ਬੱਚੇ ਧਿਆਨ ਨਾਲ ਪੇਪਰ ਹੱਲ ਕਰੋਗੇ ਤੇ ਵਧੀਆ ਵਧੀਆ ਨੰਬਰ ਲਓਗੇ। ਧੰਨਵਾਦ।